ਅੱਗੇ ਘਰ 'ਚ ਲੜਾਈ ਹੋਣੀ ਤੇ ਲੋਕਾਂ ਨੇ ਕਹਿਣਾ ਵੀ ਚੁੱਪ ਕਰ ਜਾਓ, ਆਂਢ ਗੁਆਂਢ ਨਾ ਪਤਾ ਲੱਗ ਜੇ, ਸਾਡੀ ਬੇਇੱਜ਼ਤੀ ਹੋ ਜਾਣੀ ਆ, ਕੰਧਾਂ ਕੰਧਾਂ ਨੂੰ ਨਾ ਪਤਾ ਲੱਗ ਜੇ। ਪਰ ਅੱਜ ਕੱਲ੍ਹ ਅੱਜ ਕੱਲ੍ਹ ਤੇ ਲੜਾਈ ਮਗਰ ਹੁੰਦੀ ਹੈ ਤੇ ਆਪਾਂ ਨੈੱਟ ਤੇ ਪਹਿਲਾਂ ਚਾੜ੍ਹ ਦਿੰਦੇ ਆ। ਤੇ ਇਹਨੂੰ ਅੱਜ ਕੱਲ੍ਹ ਕੀ ਨਾਂ ਦੇ ਦਿੱਤਾ ਵਾ? ਕੰਟਰੋਵਰਸੀ। ਕੰਟਰੋਵਰਸੀਆਂ ਹੋ ਗਈਆਂ ਜੀ ਇਹ। ਯਾਰ ਸਿਆਣੇ ਸਿਆਣੇ ਐਵੇਂ ਤੇ ਨਹੀਂ ਫਿਰ ਸਿਆਣੇ, ਉਹ ਕਹਿੰਦੇ ਸੀ ਵੀ ਯਾਰ ਗੱਲ ਹੀ ਜੇ ਸੁਲਝਦੀ ਆ ਤੇ ਘਰੇ ਸੁਲਝਾ ਲਓ। ਤੇ ਚਲੋ ਹੁਣ ਕੀ ਕਿਹਾ ਜਾਵੇ ਵੀ ਜੇ ਲੜਾਈਆਂ ਦੇ ਪੈਸੇ ਮਿਲਦੇ ਆ, ਡਾਲਰਾਂ 'ਚ ਮਿਲਦੇ ਆ, ਤੇ ਫਿਰ ਲੜਾਈਆਂ ਲੋਕਾਂ ਨੂੰ ਦਿਖਾਓ, ਲੋਕਾਂ ਨੂੰ ਦੱਸੋ ਵੀ ਅਸੀਂ ਆ ਆਹ ਸਾਡੀ ਹਨਾ ਵੀ ਪਹਿਲੋਂ ਅਸੀਂ ਇੱਦਾਂ ਸੀ, ਫਿਰ ਸਾਡੀ ਲੜਾਈ ਹੋ ਗਈ, ਫਿਰ ਐਂ ਕੀਤਾ, ਉਹ ਕੀਤਾ। ਬੜੇ ਰਿਸਪੈਕਟਡ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ 'ਚ ਫਸ ਚੁੱਕੇ ਨੇ, ਕੰਟਰੋਵਰਸੀਆਂ 'ਚ, ਵੀ ਸਾਡੇ ਵਿੱਚ ਦੋ ਤਾਂ ਹੋ ਗਏ ਜੀ, ਧਿਰਾਂ ਹੋ ਗਈਆਂ, ਇਹਨੇ ਇਹ ਕਹਿ ਦਿੱਤਾ, ਅਗਲਾ ਵੀ ਆ ਗਿਆ ਜੀ, ਲਾਈਵ ਹੋ ਗਿਆ, ਫਿਰ ਉਹਨੇ ਲਾਈਵ, ਫਿਰ ਉਹ ਲਾਈਵ, ਲਾਈਵ ਲਾਈਵ ਕਰਕੇ ਤੇ ਵਿਊ ਆ ਗਿਆ। ਤੇ ਫਿਰ ਇਹ ਸਿਆਣੀ ਆਪਾਂ ਕਹੀਏ ਵੀ ਇਹ ਸਿਆਣੀ ਗੱਲ ਨਹੀਂ ਹੁੰਦੀ। ਕੋਈ ਭਰਾ ਭਰਾ ਲੜਦਾ ਵਾ, ਆਪਸ 'ਚ ਨਿਬੇੜੋ। ਕੋਈ ਯਾਰ ਯਾਰ ਲੜ ਪੈਂਦੇ ਨੇ, ਕੋਈ ਚੇਲੇ ਬਾਲ ਕੇ ਲੜ ਪੈਂਦੇ ਨੇ, ਚੇਲੇ ਉਸਤਾਦ ਲੜ ਪਏ, ਤੇ ਘਰਾਂ 'ਚ ਬਹਿ ਕੇ ਇਹ ਚੀਜ਼ਾਂ ਸੁਲਝਾਓ, ਲੋਕਾਂ ਨੂੰ ਨਾ ਦੱਸੋ। ਕੁਝ ਕੁ ਡਾਲਰਾਂ ਪਿੱਛੇ ਆਪਾਂ ਆਪਣੇ ਜਿਹੜੇ ਇਹ ਚੀਜ਼ਾਂ ਨਾ ਕਰੀਏ, ਕਿਉਂਕਿ ਲੋਕਾਂ ਨੂੰ ਫਿਰ ਆਪਾਂ ਕੀ ਸੇਧ ਦੇ ਰਹੇ? ਜੇ ਤੁਹਾਨੂੰ ਪੰਜਾਹ ਸੱਠ ਲੱਖ, ਦੋ ਲੱਖ ਲੋਕ ਵੇਖ ਰਿਹਾ ਵਾ, ਉਹਨਾਂ ਨੂੰ ਕਿਉਂ ਨਾ ਕੋਈ ਚੰਗੀ ਚੀਜ਼ ਦੱਸ ਦਿਓ। ਤੇ ਉਹੋ ਜਿਹੇ ਪੱਤਰਕਾਰ ਹੁਣ ਇੱਟ ਆਂਦੇ ਨਾ, ਇਹ ਇੱਟ ਪੁੱਟਿਆਂ ਕਲਾਕਾਰ ਹੁੰਦੇ, ਹੁਣ ਇੱਟ ਪੁੱਟਿਆਂ ਪੱਤਰਕਾਰ ਆ ਗਏ ਘਰ ਘਰ ਲੈ ਕੇ। ਉਹ ਮੇਰੇ ਵਾਂਗੂ ਵੀ ਢਾਈ ਸੌ ਦਾ ਮੈਕ ਲੈ ਲਿਆ ਤੇ ਮੈਂ ਇੱਕ ਦੋ ਨਾਲ ਮੁੰਡੇ ਰੱਖ ਲਏ ਤੇ ਚਲੋ ਜੀ ਇੱਧਰ ਚਲ ਜਾਓ, ਉੱਧਰ ਚਲ ਜਾਓ। ਚੰਗੀ ਗੱਲ ਤੇ ਆਪਾਂ ਕਰਨੀ ਨਾ ਹੋਈ ਤੇ ਪਰ ਸਿਆਣੀ ਗੱਲ ਹੈ ਜੀ, ਲੜਾਈਆਂ ਦੇ ਅੱਜ ਕੱਲ੍ਹ ਪੈਸੇ ਮਿਲ ਰਹੇ ਆ। ਕੁੜੀਆਂ ਆ ਰਹੀਆਂ ਜੀ ਸਾਡੇ ਨਾਲ ਜੀ, ਉਹਨੇ ਐਂ ਕਰਤਾ, ਐਂ ਕਰਤਾ, ਮੇਰੇ ਘਰ ਬੱਚਾ ਵੀ ਸੀ ਤੇ ਫਿਰ ਮੈਂ ਉਹਨਾਂ ਰਹਿੰਦੀ ਰਹੀ, ਫਿਰ ਉਹਨੇ ਮੇਰੇ ਨਾਲ ਐਂ ਛੱਡਤਾ। ਕੋਈ ਦੁਨੀਆ ਮਤਲਬ ਵੀ ਆਂਦੇ ਵੀ ਕਲਯੁੱਗ ਪੰਜਾਬ ਦਾ ਫਿਰ ਪੂਰੇ ਜ਼ੋਰਾਂ ਤੇ ਹੀ ਆ। ਬਾਕੀ ਜੇ ਚੀਜ਼ ਵਧੀਆ ਲੱਗੀ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕੰਟਰੋਵਰਸੀਆਂ ਨੂੰ ਇਹਨੂੰ ਨਾਂ ਦਿੱਤਾ ਗਿਆ ਵਾ। ਸੋ ਪਲੀਜ਼ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ, ਕੋਈ ਚੰਗੀਆਂ ਵੀਡੀਓਜ਼ ਲਿਆਈਏ। ਇੱਕ ਦੂਜੇ ਤੇ ਐਲੀਗੇਸ਼ਨ ਜਾਂ ਬਲੇਮ ਲਾਉਣੇ ਆ, ਆਹਮੋ ਸਾਹਮਣੇ ਬਹਿ ਕੇ ਲਾਓ ਤੇ ਆਪਣੀ ਲੜਾਈ ਨੂੰ ਠੱਲ੍ਹ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।